Jassi Gill ਦੇ ਲਾਈਵ ਸ਼ੋਅ ਦੇ ਵਿੱਚ ਰਿਵਾਲਵਰ ਲੈ ਕੇ ਪਹੁੰਚਿਆ ਸ਼ਖਸ, ਸਟੇਜ ਦੇ ਬਿਲਕੁਲ ਨੇੜਿਓਂ ਫੜ ਕੇ ਪੁਲਿਸ ਨੇ ਕੀਤਾ ਬਾਹਰ। ਉੱਤਰ ਪ੍ਰਦੇਸ਼ ਦੇ ਏਟਾ ਦੇ ਵਿੱਚ ਪਰਫਾਰਮ ਕਰ ਰਹੇ ਸਨ ਜੱਸੀ ਗਿੱਲ। ਅੱਜ ਚੰਡੀਗੜ੍ਹ ਦੇ ਵਿੱਚ ਐਸਕੇਐਮ ਅਤੇ ਸ਼ੰਭੂ ਮੋਰਚੇ ਦੀ ਬੈਠਕ, ਏਕਤਾ ਮਤੇ ਤੇ ਹੋਵੇਗੀ ਚਰਚਾ। ਖਨੌਰੀ ਮੋਰਚੇ ਦੀ ਖਨੌਰੀ ਮੋਰਚੇ ਦੇ ਲੀਡਰ ਨਹੀਂ ਹੋਣਗੇ ਸ਼ਾਮਿਲ। ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੀ ਮਹਾਪੰਚਾਇਤ, ਮੋਰਚੇ ਦਾ ਇੱਕ ਸਾਲ ਪੂਰਾ ਹੋਣ ਤੇ ਕਰ ਰਹੇ ਨੇ ਵੱਡਾ ਇਕੱਠ। ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਕਰਨਗੇ ਸੰਬੋਧਨ। ਗਿਆਨੀ ਹਰਪ੍ਰੀਤ ਸਿੰਘ ਦਾ ਸੁਖਬੀਰ ਸਿੰਘ ਬਾਦਲ ਤੇ ਸਿੱਧਾ ਹਮਲਾ, ਕਿਹਾ ਸ਼੍ਰੋਮਣੀ ਅਕਾਲੀ ਦਲ ਨਹੀਂ, ਇਹ ਹੈ ਭਗੌੜਾ ਦਲ। ਅਕਾਲ ਤਖਤ ਸਾਹਿਬ ਦਾ ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਨਹੀਂ ਕੀਤਾ ਲਾਗੂ। ਬਲਵੰਤ ਸਿੰਘ ਰਾਜੋਆਣਾ ਨੂੰ ਅੱਖਾਂ ਦੀ ਤਕਲੀਫ ਕਰਕੇ ਲਿਆਂਦਾ ਗਿਆ ਪੀਜੀਆਈ ਚੰਡੀਗੜ੍ਹ। ਬਖਤਰਬੰਦ ਗੱਡੀ ਦੇ ਵਿੱਚ ਲੈ ਕੇ ਆਏ ਪੁਲਿਸ ਅਧਿਕਾਰੀ, ਇਲਾਜ ਤੋਂ ਬਾਅਦ ਕੱਲ ਦੇਰ ਸ਼ਾਮ ਵਾਪਸ ਪਟਿਆਲਾ ਜੇਲ੍ਹ ਭੇਜਿਆ। ਫਰਾਂਸ ਦੌਰੇ ਤੇ ਗਏ ਪ੍ਰਧਾਨ ਮੰਤਰੀ ਮੋਦੀ ਅੱਜ ਅਮਰੀਕਾ ਦੇ ਲਈ ਹੋਣਗੇ ਰਵਾਨਾ। ਕੱਲ ਰਾਸ਼ਟਰਪਤੀ ਟਰੰਪ ਦੇ ਨਾਲ ਕਰਨਗੇ ਮੁਲਾਕਾਤ। ਦੋਹਾਂ ਦੇਸ਼ਾਂ ਵਿਚਾਲੇ ਹੋਣਗੇ ਕਈ ਅਹਿਮ ਸਮਝੌਤੇ। ਅਸ਼ਲੀਲ ਟਿੱਪਣੀ ਵਿਵਾਦ ਤੇ ਮੁੰਬਈ ਪੁਲਿਸ ਦਾ action. India's Got Latent show ਦੇ ਨਾਲ ਜੁੜੇ ਤੀਹ ਤੋਂ ਵੱਧ ਲੋਕਾਂ ਤੇ ਮੁੰਬਈ ਦੇ ਵਿੱਚ ਐਫ ਆਈ ਆਰ। ਮਹਿਲਾ ਕਮਿਸ਼ਨ ਨੇ ਰਣਵੀਰ ਇਲਾਹਾਬਾਦੀਆ ਤੇ ਸਮੈ ਰਾਣਾ ਨੂੰ ਕੀਤਾ ਤਲਬ। ਪਾਰਟੀ ਦੇ ਕਾਰਨ ਦੱਸੋ ਨੋਟਿਸ ਤੇ ਅਨਿਲ ਵਿਜ ਨੇ ਲਈ ਚੁਟਕੀ। ਪੱਤਰਕਾਰਾਂ ਦੇ ਸਵਾਲ ਤੇ ਬੋਲੇ, ਹਾਲੇ ਤਾਂ ਘਰ ਜਾਵਾਂਗਾ, ਠੰਡੇ ਪਾਣੀ ਨਾਲ ਨਹਾਵਾਂਗਾ, ਖਾਣਾ ਖਾ ਕੇ ਫਿਰ ਦੇਵਾਂਗਾ ਜਵਾਬ। ਮਹਾਕੁੰਭ ਦੇ ਵਿੱਚ ਮਾਘ ਪੁੰਨਿਆ ਦਾ ਪਵਿੱਤਰ ਇਸ਼ਨਾਨ ਜਾਰੀ। ਪ੍ਰਯਾਗਰਾਜ ਦੇ ਵਿੱਚ ਤਿਲ ਧਰਨ ਨੂੰ ਵੀ ਨਹੀਂ ਹੈ ਥਾਂ। ਤ੍ਰਿਵੇਣੀ ਸੰਗਮ ਦੇ ਵਿੱਚ ਆਸਥਾ ਦੀ ਡੁਬਕੀ ਲਗਾ ਰਹੇ ਨੇ ਸ਼ਰਧਾਲੂ। ਮਹਾਕੁੰਭ ਦੇ ਵਿੱਚ ਪਹੁੰਚਿਆ ਅੰਬਾਨੀ ਪਰਿਵਾਰ। ਮੁਕੇਸ਼ ਅੰਬਾਨੀ ਨੇ ਪਰਿਵਾਰ ਸਮੇਤ ਲਾਈ ਆਸਥਾ ਦੀ ਡੁਬਕੀ। ਅੱਜ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ ਦੀ ਧੀ ਦਾ ਵਿਆਹ। ਤੇਜਵੀਰ ਸਿੰਘ ਦੇ ਨਾਲ ਲਾਵਾਂ ਲੈਣਗੇ ਹਰਕੀਰਤ ਕੌਰ ਬਾਦਲ। ਦਿੱਲੀ ਦੇ ਵਿੱਚ ਹੋ ਰਿਹਾ ਵਿਆਹ ਸਮਾਗਮ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਜੱਸੀ ਗਿੱਲ ਦੇ ਲਾਈਵ ਸ਼ੋਅ ਦੇ ਵਿੱਚ ਪ੍ਰਸ਼ਾਸਨ ਦੀ ਵੱਡੀ ਕੁਤਾਹੀ ਨਜ਼ਰ ਆਈ ਹੈ। ਰਿਵਾਲਵਰ ਲੈ ਕੇ ਸਟੇਜ ਦੇ ਬਿਲਕੁਲ ਨੇੜੇ ਇੱਕ ਸ਼ਖਸ ਪਹੁੰਚ ਜਾਂਦਾ ਹੈ। ਸ਼ੱਕ ਹੋਣ ਤੇ ਪੁਲਿਸ ਨੇ ਹਾਲਾਂਕਿ ਉਸ ਨੂੰ ਕਾਬੂ ਕਰ ਲਿਆ ਗਿਆ। ਸ਼ੱਕੀ ਸ਼ਖਸ ਨੂੰ ਤੁਰੰਤ ਬਾਹਰ ਕੀਤਾ ਗਿਆ। ਸ਼ੱਕੀ ਤੋਂ ਕਿਸਾਨ ਯੂਨੀਅਨ ਅਤੇ ਮੀਡੀਆ ਦਾ ਕਾਰਡ ਬਰਾਮਦ ਹੋਇਆ। ਉੱਤਰ ਪ੍ਰਦੇਸ਼ ਦੇ ਏਟਾ ਦੇ ਵਿੱਚ ਦਰਅਸਲ ਜੱਸੀ ਗਿੱਲ ਜਦੋਂ ਕਿ ਪਰਫਾਰਮ ਕਰ ਰਹੇ ਸਨ ਤਾਂ ਇਸੇ ਦੌਰਾਨ ਹੀ ਜੋ ਕਿ ਇੱਕ ਸ਼ਖਸ ਹੈ ਰਿਵਾਲਵਰ ਲੈ ਕੇ ਬਿਲਕੁਲ ਸਟੇਜ ਦੇ ਨੇੜੇ ਪਹੁੰਚ ਜਾਂਦਾ ਹੈ। ਤਾਂ ਇਹ ਪ੍ਰਸ਼ਾਸਨ ਦੀ, ਪੁਲਿਸ ਦੀ ਇੱਕ ਵੱਡੀ ਕੁਤਾਹੀ, ਲਾਪਰਵਾਹੀ ਜ਼ਰੂਰ ਕਹੀ ਜਾ ਸਕਦੀ ਹੈ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਕੋਈ ਵੱਡਾ ਲਾਈਵ ਸ਼ੋਅ ਹੁੰਦਾ ਕਿਸੇ ਸਿੰਗਰ ਦਾ ਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੀ ਉੱਥੇ ਪੁਖਤਾ ਬੰਦੋਬਸਤ ਕੀਤੇ ਜਾਂਦੇ ਨੇ। ਪਰ ਤਸਵੀਰਾਂ ਜ਼ਰੂਰ ਸਵਾਲ ਖੜੇ ਕਰਦੀਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਰਿਵਾਲਵਰ ਲੈ ਕੇ ਸਟੇਜ ਦੇ ਬਿਲਕੁਲ ਨੇੜੇ ਸ਼ਖਸ ਜਦੋਂ ਪਹੁੰਚਦਾ ਹੈ, ਉਸ ਦੇ ਬਾਅਦ ਪੁਲਿਸ ਹਰਕਤ ਵਿੱਚ ਆਉਂਦੀ ਹੈ। ਸ਼ੱਕ ਹੋਣ ਤੇ ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਸ਼ੱਕੀ ਸ਼ਖਸ ਨੂੰ ਤੁਰੰਤ ਇਸ ਦੇ ਬਾਅਦ ਪੁਲਿਸ ਦੇ ਵੱਲੋਂ ਬਾਹਰ ਕਰ ਦਿੱਤਾ ਗਿਆ। ਉੱਥੇ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਸ਼ੱਕੀ ਤੋਂ ਕਿਸਾਨ ਯੂਨੀਅਨ ਅਤੇ ਮੀਡੀਆ ਦਾ ਕਾਰਡ ਬਰਾਮਦ ਹੋਇਆ। ਉੱਤਰ ਪ੍ਰਦੇਸ਼ ਦੇ ਏਟਾ ਦੇ ਵਿੱਚ ਜੱਸੀ ਗਿੱਲ ਜਦੋਂ ਇਹ ਪਰਫਾਰਮ ਕਰ ਰਹੇ ਸਨ ਤੇ ਇਸੇ ਦੌਰਾਨ ਹੀ ਇੱਕ ਸ਼ਖਸ ਜੋ ਕਿ ਰਿਵਾਲਵਰ ਲੈ ਕੇ ਸਟੇਜ ਦੇ ਬਿਲਕੁਲ ਨੇੜੇ ਪਹੁੰਚ ਜਾਂਦਾ ਹੈ। ਤੁਹਾਨੂੰ ਦੂਜੇ ਤਸਵੀਰ ਦੇ ਵਿੱਚ ਵਿਖਾ ਵੀ ਰਹੇ ਹਾਂ ਉਹੀ ਸ਼ਖਸ ਜਿਸ ਨੂੰ ਕਿ ਮੌਕੇ ਤੋਂ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਉਸ ਜਗ੍ਹਾ ਤੋਂ ਬਾਹਰ ਕਰ ਦਿੱਤਾ ਗਿਆ। ਆ ਤਾਂ ਜੱਸੀ ਗਿੱਲ ਦੇ ਲਾਈਵ ਸ਼ੋਅ ਦੇ ਵਿੱਚ ਪ੍ਰਸ਼ਾਸਨ ਦੀ ਇਹ ਵੱਡੀ ਕੁਤਾਹੀ ਜੋ ਕਿ ਨਜ਼ਰ ਆਈ ਹੈ। ਹਾਲਾਂਕਿ ਤੁਰੰਤ ਜੇਕਰ ਮੌਕੇ ਤੇ ਪੁਲਿਸ ਹਰਕਤ ਵਿੱਚ ਨਾ ਆਉਂਦੀ ਤਾਂ ਕਿ ਇਹ ਘਟਨਾ ਨੂੰ, ਵਾਰਦਾਤ ਨੂੰ ਵੀ ਇਹ ਸ਼ਖਸ ਜੋ ਕਿ ਅੰਜਾਮ ਦੇ ਸਕਦਾ ਸੀ। ਫਿਲਹਾਲ ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਜੇਕਰ ਸ਼ਖਸ ਰਿਵਾਲਵਰ ਲੈ ਕੇ ਸਟੇਜ ਦੇ ਨੇੜੇ ਪਹੁੰਚਿਆ ਤੇ ਉਹਦਾ ਮਨਸੂਬਾ ਕੀ ਸੀ, ਮਨਸ਼ਾ ਕੀ ਸੀ, ਕਿਸ ਮਕਸਦ ਦੇ ਨਾਲ ਰਿਵਾਲਵਰ ਲੈ ਕੇ ਸਟੇਜ ਦੇ ਨੇੜੇ ਪਹੁੰਚਿਆ ਸੀ। ਹਾਲਾਂਕਿ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਪਰ ਤਸਵੀਰਾਂ ਜ਼ਰੂਰ ਸਵਾਲ ਖੜੇ ਕਰਦੀਆਂ ਨੇ ਕਿ ਜਦੋਂ ਇਸ ਤਰੀਕੇ ਦੇ ਲਾਈਵ ਸ਼ੋਅ ਹੁੰਦੇ ਨੇ ਤਾਂ ਸੁਰੱਖਿਆ ਦੇ ਲਿਹਾਜ਼ ਦੇ ਨਾਲ ਪੂਰਾ ਬੰਦੋਬਸਤ ਵੀ ਕੀਤਾ ਜਾਂਦਾ ਹੈ। ਆ ਕੋਈ ਸ਼ੱਕੀ ਜਿਹੜਾ ਕਿ ਇਸ ਸ਼ੋਅ ਦੇ ਵਿੱਚ ਦਾਖਲ ਨਾ ਹੋਵੇ, ਇਸ ਨੂੰ ਲੈ ਕੇ ਵੀ ਪੂਰੀ ਪੁਲਿਸ ਦੇ ਵੱਲੋਂ ਨਜ਼ਰ ਰੱਖੀ ਜਾਂਦੀ ਹੈ। ਪਰ ਇਸੇ ਦੌਰਾਨ ਇੱਕ ਸ਼ਖਸ ਰਿਵਾਲਵਰ ਲੈ ਕੇ ਸਟੇਜ ਦੇ ਬਿਲਕੁਲ ਜਦੋਂ ਨੇੜੇ ਪਹੁੰਚਦਾ ਹੈ, ਹਾਲਾਂਕਿ ਉਸ ਦੌਰਾਨ ਪੁਲਿਸ ਹਰਕਤ ਵਿੱਚ ਆਉਂਦੀ ਹੈ, ਉਸ ਨੂੰ ਕਾਬੂ ਵੀ ਕਰ ਲਿਆ ਜਾਂਦਾ ਤੇ ਮੌਕੇ ਤੋਂ ਬਾਹਰ ਕਰ ਦਿੱਤਾ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਸ਼ਲੀਲ ਟਿੱਪਣੀ ਵਿਵਾਦ ਤੇ ਮੁੰਬਈ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੇ ਨਾਲ ਜੁੜੇ ਲੋਕਾਂ ਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ। ਤੀਹ ਤੋਂ ਜ਼ਿਆਦਾ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਮਹਾਰਾਸ਼ਟਰ ਸਾਈਬਰ ਸੈੱਲ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਕੌਮੀ ਮਹਿਲਾ ਕਮਿਸ਼ਨ ਨੇ ਰਣਵੀਰ ਇਲਾਹਾਬਾਦੀਆ ਤੇ ਸਮੈ ਰੈਨਾ ਨੂੰ ਤਲਬ ਵੀ ਕਰ ਲਿਆ। ਐਨ ਸੀ ਡਬਲਿਊ ਨੇ ਦੋਵਾਂ ਨੂੰ ਸਤਾਰਾਂ ਫਰਵਰੀ ਨੂੰ ਪੁੱਛਗਿੱਛ ਦੇ ਲਈ ਬੁਲਾਇਆ। ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੇ ਵਿੱਚ ਪੇਰੈਂਟਸ ਨੂੰ ਲੈ ਕੇ ਅਸ਼ਲੀਲ ਟਿੱਪਣੀ ਕੀਤੀ ਗਈ ਸੀ। ਅਸਮ ਦੇ ਵਿੱਚ ਵੀ ਰਣਵੀਰ ਸਮੇਤ ਪੰਜ ਯੂਟਿਊਬਰਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਫਿਲਹਾਲ ਵਿਵਾਦਿਤ ਵੀਡੀਓ YouTube ਤੋਂ ਹਟਾ ਦਿੱਤਾ ਗਿਆ ਹੈ। ਇੰਡੀਆਜ਼ ਗੌਟ ਲੇਟੈਂਟ ਦਾ ਐਪੀਸੋਡ ਹਟਾਇਆ ਗਿਆ ਹੈ। ਜ਼ਿਕਰਯੋਗ ਹੈ ਕਿ ਰਣਵੀਰ ਇਲਾਹਾਬਾਦੀਆ ਤੇ ਸਮੇਂ ਰੈਨਾ ਨੇ ਸ਼ੋਅ ਦੇ ਦੌਰਾਨ ਪੇਰੈਂਟਸ ਨੂੰ ਲੈ ਕੇ ਅਸ਼ਲੀਲਤਾ ਭਰਿਆ ਸਵਾਲ ਕੀਤਾ ਸੀ, ਜਿਸ ਤੇ ਕਿ ਪੂਰਾ ਹੰਗਾਮਾ ਮਚਿਆ ਹੋਇਆ। ਕੁਝ ਲੋਕਾਂ ਨੇ ਸ਼ੋਅ ਨੂੰ ਹੀ ਬੈਨ ਕਰਨ ਦੀ ਮੰਗ ਕੀਤੀ ਹੈ ਤੇ ਇਸ ਦੇ ਵਿਚਾਲੇ ਲਗਾਤਾਰ ਜੋ ਕਿ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਮਾਮਲੇ ਦੇ ਵਿੱਚ ਮੁੰਬਈ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੇ ਨਾਲ ਜੁੜੇ ਲੋਕਾਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਤੀਹ ਤੋਂ ਜ਼ਿਆਦਾ ਲੋਕ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਖਿਲਾਫ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਮਹਾਰਾਸ਼ਟਰ ਸਾਈਬਰ ਸੈੱਲ ਦੇ ਵੱਲੋਂ ਐਫ ਆਈ ਆਰ ਦਰਜ ਕਰ ਲਈ ਗਈ ਹੈ।
मुझे गुस्सा आता है कि जब मेरा कहीं शो होता है या दिलजीत दोसांझ का कहीं शो होता है या किसी भी बड़े सिंगर का शो होता है, करण औजला का शो होता है, बहुत सारे रिपोर्टर शुरू हो जाते हैं बकवास करने, बहुत सारे देश की रक्षा करने के लिए लोग आ जाते हैं, भाई तुम शराब पे गाना मत गाओ, you know public show पे ये मत करो, वो मत करो। अरे क्या तुम लोगों को ये ऐसे गधे लोग नज़र नहीं आते? क्या तुम्हारा फ़र्ज नहीं बनता कि जैसे तुम सिंगर्स को, सेलिब्रिटी को एकदम से यूं नोटिस भेज देते हो, तो आप इन गधों को नहीं रोक सकते जो इतनी बकवास कर रहे हैं, इतने टाइम से बकवास कर रहे हैं? आप लोगों का फ़र्ज बनता कि आप लोगों का फ़र्ज यही है कि जब कोई लाइव कॉन्सर्ट हो रहा है, दिलजीत दोसांझ का जो इतना बड़ा शो कर रहा है, आप मुंह उठा के उस पर केस पे केस ठोक देते हो, नोटिस भेज देते हो। क्या आपको ये लोग नज़र नहीं आते जो माँ बहन की गालियाँ दे रहे हैं? और आजकल के बच्चों को शायद ये बहुत ईजी लगता होगा कि हाँ यार वेरी गुड, दो गालियाँ, कोई भी गालियाँ दे सकता है। तो इन लोगों को रोकने के लिए आपका फ़र्ज बनता है, आप नोटिस भेजते हो, इनको बोलो यार, प्यार से बोलो कि बेटा ये काम मत करो।
ये इसे ह्यूमर कहते हैं, इसे मजाक कहते हैं, इसे हंसाना कहते हैं। मैं समझता हूं कि कुछ कसूर हमारा भी है कि कई सालों से हम सहते आ रहे थे ये सब। ये जो ऐसे प्रोग्राम्स हैं काफी चल रहे हैं जहां पे खुलेआम गालियों का इस्तेमाल होता है, बेशर्मी होती है, बेहयाई होती है। हम खामोश थे आज तक, लेकिन चलिए देर आए दुरुस्त आए, आ गए, लोगों ने इसको नोटिस किया और इसके खिलाफ अब कार्रवाई हो रही है। थोड़ी देर के लिए तालियां या हंसी बटोरने के लिए आप माँ बाप के बेडरूम में पहुंच जाते हैं और उनके बारे में इतने अश्लील शब्दों का इस्तेमाल करते हैं और बाद में आप माफी मांग रहे हैं। देखिए, वो गोली हो या निकले हुए शब्द हो, वो कभी वापस आते नहीं है।
ਰੁਖ ਕਰਾਂਗੇ ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਮੋਰਚੇ ਦਾ ਇੱਕ ਸਾਲ ਪੂਰਾ ਹੋਣ ਤੇ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਰੱਖੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਇਸ ਦੌਰਾਨ ਸੰਬੋਧਨ ਕਰਨਗੇ। ਚੌਦਾਂ ਤਰੀਕ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਜਾਂ ਨਾ ਹੋਣ ਬਾਰੇ ਉਹਨਾਂ ਦੇ ਵੱਲੋਂ ਦੱਸਿਆ ਜਾਵੇਗਾ। ਡੱਲੇਵਾਲ ਦੇ ਮਰਨ ਵਰਤ ਦਾ ਅੱਜ ਉਨਾਸੀਵਾਂ ਦਿਨ ਹੈ। ਕੱਲ ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਦੀ ਮਹਾਪੰਚਾਇਤ ਹੋਵੇਗੀ। ਤਾਂ ਇਸ ਤੋਂ ਪਹਿਲਾਂ ਖਨੌਰੀ ਬਾਰਡਰ ਤੇ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਵੱਧ ਤੋਂ ਵੱਧ ਕਿਸਾਨਾਂ ਨੂੰ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ। ਦਰਅਸਲ ਆ ਮੋਰਚੇ ਦਾ ਜੋ ਕਿ ਇੱਕ ਸਾਲ ਪੂਰਾ ਹੋਣ ਤੇ ਕਿਸਾਨਾਂ ਦੇ ਵੱਲੋਂ ਇਹ ਮਹਾਪੰਚਾਇਤ ਰੱਖੀ ਗਈ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ, ਹਾਲਾਂਕਿ ਉਹਨਾਂ ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਜ਼ਰੂਰ ਲਿਆ ਜਾ ਰਿਹਾ ਹੈ। ਉਹਨਾਂ ਦੇ ਮਰਨ ਵਰਤ ਦੀ ਗੱਲ ਕੀਤੀ ਜਾਵੇ ਤਾਂ ਮਰਨ ਵਰਤ ਉਨਾਸੀਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਹੈ ਤੇ ਅੱਜ ਮਹਾਪੰਚਾਇਤ ਦੇ ਦੌਰਾਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਕਿਸਾਨਾਂ ਨੂੰ ਸੰਬੋਧਨ ਕੀਤਾ ਜਾਵੇਗਾ। ਤਾਂ ਜਿੱਥੇ ਚੌਦਾਂ ਤਰੀਕ ਨੂੰ ਖਨੌਰੀ ਤੇ ਸ਼ੰਭੂ ਦੋਵੇਂ ਫੋਰਮਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ, ਉਸ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸ਼ਾਮਲ ਹੋਣਗੇ ਜਾਂ ਨਹੀਂ, ਇਸ ਨੂੰ ਲੈ ਕੇ ਵੀ ਖੁਦ ਡੱਲੇਵਾਲ ਸਥਿਤੀ ਸਪਸ਼ਟ ਕਰਨਗੇ ਕਿ ਇਸ ਮੀਟਿੰਗ ਦਾ ਹਿੱਸਾ ਬਣਨਗੇ ਜਾਂ ਨਹੀਂ। ਤਾਂ ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੀ ਮਹਾਪੰਚਾਇਤ ਰੱਖੀ ਗਈ ਹੈ। ਵੱਡੀ ਗਿਣਤੀ ਵਿੱਚ ਕਿਸਾਨਾਂ ਦੇ ਪਹੁੰਚਣ ਦੀ ਉਮੀਦ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਖਨੌਰੀ ਬਾਰਡਰ ਤੇ ਕਿਸਾਨਾਂ ਦੀ ਅੱਜ ਮਹਾਪੰਚਾਇਤ ਹੋਣ ਜਾ ਰਹੀ ਹੈ, ਇਸ ਨੂੰ ਲੈ ਕੇ ਕਿਸ ਤਰੀਕੇ ਦੀਆਂ ਤਿਆਰੀਆਂ, ਕਿੰਨੇ ਵਜੇ ਪੂਰੀ ਕਾਰਵਾਈ ਸ਼ੁਰੂ ਹੋਵੇਗੀ?
ਬਿਲਕੁਲ, ਤਕਰੀਬਨ ਬਾਰਾਂ ਵਜੇ ਦੇ ਲਗਭਗ ਜਿਹੜਾ ਹੈਗਾ ਪੂਰੇ ਖਨੌਰੀ ਬਾਰਡਰ ਦੇ ਉੱਪਰ ਜਿਹੜੀ ਮਹਾਪੰਚਾਇਤ ਦੀ ਸ਼ੁਰੂਆਤ ਹੋਣੀ ਆ। ਵੱਡੀ ਗਿਣਤੀ 'ਚ ਅੱਜ ਕਿਸਾਨ ਇੱਥੇ ਪਹੁੰਚ ਰਹੇ ਨੇ ਕਿਉਂਕਿ ਪੂਰਾ ਇੱਕ ਸਾਲ ਹੋਣ ਵਾਲਾ। ਅੱਜ ਬਾਰਾਂ ਫਰਵਰੀ ਨੂੰ ਸੰਗਰੂਰ ਦੇ ਮਹਿਲਾ ਚੌਂਕ ਤੋਂ ਜਿਹੜੇ ਹੈਗੇ ਸੀ ਕਿਸਾਨ ਚੱਲੇ ਸੀ, ਮਹਿਲਾ ਚੌਂਕ ਤੋਂ ਕਿਸਾਨ ਚੱਲ ਕੇ ਖਨੌਰੀ ਬਾਰਡਰ ਤੇਰਾਂ ਫਰਵਰੀ ਨੂੰ ਪਹੁੰਚ ਗਏ ਸੀ ਉਹ। ਤਾਂ ਅੱਜ ਬਾਰਾਂ ਫਰਵਰੀ ਨੂੰ ਖਨੌਰੀ ਬਾਰਡਰ, ਤੇਰਾਂ ਨੂੰ ਸ਼ੰਭੂ ਬਾਰਡਰ, ਇਹ ਜਿਹੜਾ ਹੈਗਾ ਇੱਕ ਪੂਰਾ ਜਿਹੜਾ ਕਿਸਾਨਾਂ ਦਾ ਇਕੱਠ ਕਰਕੇ ਸ਼ਕਤੀ ਪ੍ਰਦਰਸ਼ਨ ਜਿਹੜਾ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਕੀਤਾ ਜਾਊਗਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਡਟੇ ਹੋਏ ਨੇ, ਲਗਾਤਾਰ ਮਰਨ ਵਰਤ ਦੇ ਉੱਪਰ ਨੇ। ਦੂਜੇ ਪਾਸੇ ਇਸ ਮਹਾਪੰਚਾਇਤ ਦੇ ਵਿੱਚ ਸਿਰਫ ਪੰਜਾਬ ਜਾਂ ਹਰਿਆਣਾ ਤੋਂ ਨਹੀਂ, ਕੱਲ ਤਾਮਿਲਨਾਡੂ ਤੋਂ ਵੀ ਤਕਰੀਬਨ ਤੀਹ ਦੇ ਲਗਭਗ ਕਿਸਾਨ ਕੱਲ ਸ਼ਾਮ ਖਨੌਰੀ ਬਾਰਡਰ ਦੇ ਉੱਪਰ ਪਹੁੰਚੇ ਨੇ। ਭਾਵ ਅਲੱਗ-ਅਲੱਗ ਜਗ੍ਹਾ ਤੋਂ, ਭਾਵੇਂ ਅਲੱਗ-ਅਲੱਗ ਸਟੇਟਾਂ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚਣਗੇ ਤਾਂ ਕਾਫੀ ਜ਼ਿਆਦਾ ਜਿਹੜਾ ਵੱਡਾ ਇਕੱਠ ਹੋਊਗਾ। ਕਿਸਾਨ ਇੱਕ ਸਾਲ ਹੋਣ ਦੇ ਬਾਵਜੂਦ ਹੁਣ ਸ਼ਕਤੀ ਪ੍ਰਦਰਸ਼ਨ ਜਿਹੜਾ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਕਰਨਗੇ ਤਾਂ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਕੇ ਜੋ ਜਿੱਤਾਂ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕੇ। ਜੀ।
ਜੀ ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਰੱਖੀ ਗਈ ਹੈ। ਦਰਅਸਲ ਮੋਰਚੇ ਦਾ ਇੱਕ ਸਾਲ ਜੋ ਕਿ ਪੂਰਾ ਹੋ ਗਿਆ ਹੈ। ਦਰਅਸਲ ਪਿਛਲੇ ਸਾਲ ਤੇਰਾਂ ਫਰਵਰੀ ਨੂੰ ਹੀ ਜੋ ਕਿ ਖਨੌਰੀ ਤੇ ਸ਼ੰਭੂ ਤੇ ਕਿਸਾਨਾਂ ਦੇ ਅੰਦੋਲਨ ਦੀ ਸ਼ੁਰੂਆਤ ਹੋਈ ਸੀ। ਤਾਂ ਇਸੇ ਨੂੰ ਲੈ ਕੇ ਜੋ ਕਿ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਰੱਖੀ ਗਈ ਹੈ। ਕੱਲ ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਦੀ ਮਹਾਪੰਚਾਇਤ ਹੋਵੇਗੀ।
ਉਧਰ ਅੱਜ ਐਸਕੇਐਮ ਅਤੇ ਸ਼ੰਭੂ ਮੋਰਚੇ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸਵੇਰੇ ਸਾਢੇ ਗਿਆਰਾਂ ਵਜੇ ਇਹ ਮੀਟਿੰਗ ਹੋਵੇਗੀ। ਮੀਟਿੰਗ ਦੇ ਵਿੱਚ ਏਕਤਾ ਮਤੇ ਤੇ ਚਰਚਾ ਕੀਤੀ ਜਾਵੇਗੀ। ਕਿਸਾਨੀ ਤੇ ਵੱਡਾ ਹਮਲਾ ਹੈ, ਸੰਪੂਰਨ ਏਕਤਾ ਦੀ ਲੋੜ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਸੰਪੂਰਨ ਏਕਤਾ ਦੀ ਹਾਮੀ ਭਰੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਸਾਡੇ ਵੱਡੇ ਰੁਝੇਵੇਂ, ਪਰ ਮੀਟਿੰਗ ਦੇ ਵਿੱਚ ਜ਼ਰੂਰ ਜਾਵਾਂਗੇ। ਖਨੌਰੀ ਮੋਰਚਾ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵੇਗਾ। ਖਨੌਰੀ ਮੋਰਚੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਤੋਂ ਅਸਮਰੱਥਾ ਜਤਾਈ ਹੈ। ਖਨੌਰੀ ਮੋਰਚੇ ਨੇ ਆਪਣੇ ਰੁਝੇਵਿਆਂ ਦਾ ਜੋ ਕਿ ਹਵਾਲਾ ਦਿੱਤਾ ਹੈ। ਦਰਅਸਲ ਅੱਜ ਜੋ ਕਿ ਖਨੌਰੀ ਬਾਰਡਰ ਤੇ ਮਹਾ ਪੰਚਾਇਤ ਹੋਣ ਜਾ ਰਹੀ ਹੈ, ਉਸ ਦਾ ਵੀ ਹਵਾਲਾ ਦਿੱਤਾ ਗਿਆ। ਇਸ ਕਰਕੇ ਖਨੌਰੀ ਮੋਰਚਾ ਇਸ ਮੀਟਿੰਗ ਦਾ ਹਿੱਸਾ ਨਹੀਂ ਬਣੇਗਾ, ਪਰ ਸ਼ੰਭੂ ਮੋਰਚਾ ਜ਼ਰੂਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਵੇਗਾ। ਦਰਅਸਲ ਪਿਛਲੇ ਦਿਨੀ ਜੋ ਕਿ ਮੋਗਾ ਦੇ ਵਿੱਚ ਐਸਕੇਐਮ ਦੇ ਵੱਲੋਂ ਮਹਾ ਪੰਚਾਇਤ ਦੇ ਦੌਰਾਨ ਏਕਤਾ ਦਾ ਮਤਾ ਲਿਆਂਦਾ ਗਿਆ ਸੀ, ਉਸੇ ਏਕਤਾ ਦੇ ਮਤੇ ਨੂੰ ਲੈ ਕੇ ਪਹਿਲਾਂ ਵੀ ਬੈਠਕਾਂ ਦਾ ਦੌਰ ਜੋ ਕਿ ਚੱਲਿਆ। ਹਾਲਾਂਕਿ ਏਕਤਾ ਨੂੰ ਲੈ ਕੇ ਪੂਰਨ ਤੌਰ ਤੇ ਕੋਈ ਵੀ ਸਹਿਮਤੀ ਅਜੇ ਤੱਕ ਨਹੀਂ ਬਣ ਸਕੀ। ਇਸੇ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਬਲਵੰਤ ਸਿੰਘ ਰਾਜੋਆਣਾ ਨੂੰ ਅੱਖਾਂ ਦੀ ਤਕਲੀਫ ਕਰਕੇ ਪੀਜੀਆਈ ਚੰਡੀਗੜ੍ਹ ਲਿਆਂਦਾ ਗਿਆ। ਇਲਾਜ ਤੋਂ ਬਾਅਦ ਕੱਲ ਦੇਰ ਸ਼ਾਮ ਵਾਪਸ ਜੇਲ੍ਹ ਭੇਜ ਦਿੱਤਾ ਗਿਆ। ਸਖਤ ਸੁਰੱਖਿਆ ਪ੍ਰਬੰਧ ਹੇਠ ਇਲਾਜ ਦੇ ਲਈ ਲਿਆਂਦਾ ਗਿਆ ਸੀ। ਬਖਤਰਬੰਦ ਗੱਡੀ ਦੇ ਵਿੱਚ ਰਾਜੋਆਣਾ ਨੂੰ ਚੰਡੀਗੜ੍ਹ ਲਿਆਂਦਾ ਗਿਆ। ਇਲਾਜ ਤੋਂ ਬਾਅਦ ਵਾਪਸ ਪਟਿਆਲਾ ਜੇਲ੍ਹ ਭੇਜਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਅੱਖਾਂ ਨੂੰ ਲੈ ਕੇ ਕੋਈ ਤਕਲੀਫ ਹੋਈ, ਜਿਸ ਦੇ ਬਾਅਦ ਉਹਨਾਂ ਨੂੰ ਸਖਤ ਸੁਰੱਖਿਆ ਹੇਠ ਪੀਜੀਆਈ ਚੰਡੀਗੜ੍ਹ ਲਿਆਂਦਾ ਗਿਆ। ਫਿਰ ਡਾਕਟਰਾਂ ਦੇ ਚੈੱਕਅਪ ਦੇ ਬਾਅਦ ਆਖਰਕਾਰ ਬਲਵੰਤ ਸਿੰਘ ਰਾਜੋਆਣਾ ਨੂੰ ਮੁੜ ਤੋਂ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ। ਪੰਜਾਬ ਦੇ ਹਜ਼ਾਰਾਂ ਰਿਟਾਇਰਡ ਮੁਲਾਜ਼ਮਾਂ ਨੂੰ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਨੇ ਪੈਨਸ਼ਨ ਕਟੌਤੀ ਦਾ ਫੈਸਲਾ ਰੱਦ ਕਰ ਦਿੱਤਾ। ਪੰਜਾਬ ਸਰਕਾਰ ਨੂੰ ਬਕਾਇਆ ਰਕਮ ਦਾ ਭੁਗਤਾਨ ਕਰਨਾ ਪਵੇਗਾ। ਸਰਕਾਰ ਨੂੰ ਦੋ ਮਹੀਨਿਆਂ ਦੇ ਵਿੱਚ ਅਦਾ ਕਰਨਾ ਹੋਵੇਗਾ ਬਕਾਇਆ। ਭੁਗਤਾਨ ਦੇ ਵਿੱਚ ਦੇਰੀ ਹੋਣ ਤੇ ਬਕਾਇਆ ਛੇ ਫੀਸਦ ਸਾਲਾਨਾ ਵਿਆਜ ਦਰ ਦੇ ਨਾਲ ਅਦਾ ਕਰਨਾ ਪਵੇਗਾ। ਹਾਈ ਕੋਰਟ ਨੇ ਸਤਾਰਾਂ ਅਗਸਤ ਦੋ ਹਜ਼ਾਰ ਨੌਂ ਵਾਲੇ ਵਿੱਤ ਵਿਭਾਗ ਦੇ ਮੈਮੋ ਨੂੰ ਅੰਸ਼ਕ ਤੌਰ ਤੇ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਅਦਾਲਤ ਨੇ ਸਪਸ਼ਟ ਕੀਤਾ ਕਿ ਤੇਤੀ ਸਾਲ ਦੀ ਘੱਟੋ-ਘੱਟ ਸੇਵਾ ਮਿਆਦ ਪੂਰੀ ਨਾ ਕਰਨ ਤੇ ਪੈਨਸ਼ਨ ਦੇ ਵਿੱਚ ਕਟੌਤੀ ਦੀ ਸ਼ਰਤ ਬਿਨਾਂ ਕਿਸੇ ਪ੍ਰਵਾਨਗੀ ਦੇ ਜੋੜੀ ਗਈ ਸੀ, ਜੋ ਕਿ ਗੈਰ ਕਾਨੂੰਨੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਨੇ ਹੁਕਮ ਦਿੱਤੇ ਨੇ ਕਿ ਜ਼ਿੰਮੇਵਾਰ ਅਧਿਕਾਰੀ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਜਾਵੇ, ਜੋ ਕਿ ਚੰਡੀਗੜ੍ਹ ਪੀਜੀਆਈ ਦੇ ਗਰੀਬ ਮਰੀਜ਼ ਭਲਾਈ ਫੰਡ ਦੇ ਵਿੱਚ ਜਮ੍ਹਾਂ ਕਰਵਾਉਣਾ ਹੋਵੇਗਾ। ਤਾਂ ਪੰਜਾਬ ਦੇ ਹਜ਼ਾਰਾਂ ਰਿਟਾਇਰਡ ਮੁਲਾਜ਼ਮਾਂ ਨੂੰ ਇਹ ਵੱਡੀ ਰਾਹਤ ਜੋ ਕਿ ਕੋਰਟ ਦੇ ਵੱਲੋਂ ਦਿੱਤੀ ਗਈ ਹੈ। ਹਾਈ ਕੋਰਟ ਨੇ ਪੈਨਸ਼ਨ ਕਟੌਤੀ ਦਾ ਫੈਸਲਾ ਰੱਦ ਕਰ ਦਿੱਤਾ ਹੈ। ਪੰਜਾਬ ਸਰਕਾਰ ਨੂੰ ਹੁਣ ਬਕਾਇਆ ਰਕਮ ਦਾ ਭੁਗਤਾਨ ਕਰਨਾ ਹੋਵੇਗਾ। ਸਰਕਾਰ ਨੂੰ ਦੋ ਮਹੀਨਿਆਂ ਦੇ ਵਿੱਚ ਬਕਾਇਆ ਅਦਾ ਕਰਨਾ ਪਵੇਗਾ।
ਪ੍ਰਧਾਨ ਮੰਤਰੀ ਮੋਦੀ ਦੇ ਫਰਾਂਸ ਦੌਰੇ ਦਾ ਅੱਜ ਆਖਰੀ ਦਿਨ ਹੈ। ਥੋੜੀ ਦੇਰ ਦੇ ਵਿੱਚ ਭਾਰਤੀ ਕੌਂਸਲੇਟ ਦਾ ਉਦਘਾਟਨ ਕਰਨਗੇ। ਫਰਾਂਸ ਦੇ ਮਾਰਸਿਲੇ ਦੇ ਵਿੱਚ ਭਾਰਤੀ ਕੌਂਸਲੇਟ ਦਾ ਉਦਘਾਟਨ ਕੀਤਾ ਜਾਵੇਗਾ। ਪਹਿਲੇ ਅਤੇ ਦੂਜੇ ਵਿਸ਼ਵ ਯੁੱਧ ਦੇ ਵਿੱਚ ਸ਼ਹੀਦ ਹੋਏ ਭਾਰਤੀ ਸੈਨਿਕਾਂ ਨੂੰ ਵੀ ਸ਼ਰਧਾਂਜਲੀ ਭੇਟ ਕਰਨਗੇ। ਮਾਰਸਿਲੇ ਦੇ ਵਿੱਚ ਭਾਰਤੀ ਪ੍ਰਵਾਸੀਆਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਪ੍ਰਧਾਨ ਮੰਤਰੀ ਮੋਦੀ ਪੈਰਿਸ ਤੋਂ ਹੀ ਅਮਰੀਕਾ ਦੇ ਰਵਾਨਾ ਹੋ ਜਾਣਗੇ। ਪੈਰਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦੇ ਨਾਲ ਮੁਲਾਕਾਤ ਕੀਤੀ। ਕੱਲ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਨਾਲ ਮੁਲਾਕਾਤ ਹੋਵੇਗੀ। ਭਾਰਤ ਫਰਾਂਸ ਸੀਈਓ ਫੋਰਮ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਭਾਰਤ ਨਿਵੇਸ਼ ਦੇ ਲਈ ਇੱਕ ਪਸੰਦੀਦਾ ਸਥਾਨ ਬਣ ਗਿਆ। ਉਹਨਾਂ ਕਿਹਾ ਕਿ ਭਾਰਤ ਅਤੇ ਫਰਾਂਸ ਨਾ ਸਿਰਫ ਲੋਕਤੰਤਰੀ ਕਦਰਾਂ ਕੀਮਤਾਂ ਦੇ ਨਾਲ ਜੁੜੇ ਹੋਏ ਨੇ, ਸਗੋਂ ਸਾਡੀ ਦੋਸਤੀ ਦੀ ਨੀਂਹ ਡੀਪ ਟਰਸਟ, ਇਨੋਵੇਸ਼ਨ ਅਤੇ ਲੋਕ ਭਲਾਈ ਦੀ ਭਾਵਨਾ ਤੇ ਆਧਾਰਿਤ ਹੈ। ਤਾਂ ਇਸ ਦੇ ਬਾਅਦ ਅਮਰੀਕਾ ਦੇ ਰਵਾਨਾ ਹੋਣਗੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਪ੍ਰਧਾਨ ਮੰਤਰੀ ਦੀ ਮੁਲਾਕਾਤ ਹੋਵੇਗੀ। ਦੂਜੀ ਵਾਰ ਰਾਸ਼ਟਰਪਤੀ ਬਣਨ ਦੇ ਡੋਨਲਡ ਟਰੰਪ ਦੇ ਨਾਲ ਇਹ ਪਹਿਲੀ ਮੁਲਾਕਾਤ ਪ੍ਰਧਾਨ ਮੰਤਰੀ ਦੀ ਹੋਵੇਗੀ ਤੇ ਇਸ ਦੌਰਾਨ ਜਿੱਥੇ ਕਿ ਕਈ ਸਮਝੌਤੇ ਹੋਣਗੇ, ਤਾਂ ਉੱਥੇ ਦੂਜੇ ਪਾਸੇ ਡਿਪੋਰਟੇਸ਼ਨ ਵਾਲੇ ਮੁੱਦੇ ਦੀ ਗੱਲ ਕਰੀਏ ਤਾਂ ਲਗਾਤਾਰ ਇਹ ਮੁੱਦਾ ਭਾਰਤ ਦੇ ਵਿੱਚ ਗਰਮਾਇਆ ਹੋਇਆ ਹੈ। ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਹੱਥਾਂ ਦੇ ਵਿੱਚ ਹੱਥ ਕੜੀਆਂ ਲਗਾਈਆਂ ਗਈਆਂ, ਪੈਰਾਂ ਦੇ ਵਿੱਚ ਬੇੜੀਆਂ ਲਗਾਈਆਂ ਗਈਆਂ, ਇਸ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਪਿਛਲੇ ਦੌਰਾਨ ਸੈਸ਼ਨ ਦੇ ਵਿੱਚ ਵਿਰੋਧੀ ਧਿਰਾਂ ਦੇ ਵੱਲੋਂ ਮੁੱਦਾ ਚੁੱਕਿਆ ਗਿਆ, ਭਾਰਤ ਸਰਕਾਰ ਦੇ ਦਖਲ ਦੀ ਮੰਗ ਕੀਤੀ ਗਈ, ਸਿੱਧੇ ਤੌਰ ਤੇ ਅਣਮਨੁੱਖੀ ਵਿਹਾਰ ਕਰਾਰ ਦਿੱਤਾ ਗਿਆ ਵਿਰੋਧੀ ਧਿਰਾਂ ਦੇ ਵੱਲੋਂ। ਤੇ ਸੁਭਾਵਿਕ ਹੈ ਇਹ ਵੀ ਹੋ ਸਕਦਾ ਹੈ ਕਿ ਇਹ ਮੁੱਦਾ ਰਾਸ਼ਟਰਪਤੀ ਅੱਗੇ, ਡੋਨਲਡ ਟਰੰਪ ਦੇ ਅੱਗੇ ਪ੍ਰਧਾਨ ਮੰਤਰੀ ਦੇ ਵੱਲੋਂ ਚੁੱਕਿਆ ਜਾਵੇ, ਕਿਉਂਕਿ ਪਿਛਲੇ ਦਿਨੀ ਹੋਰ ਵੀ ਸੂਚੀ ਸਾਹਮਣੇ ਆਈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਕਿ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਵਿਸ਼ੇਸ਼ ਜਹਾਜ਼ ਭੇਜਿਆ ਗਿਆ। ਵਿਸ਼ੇਸ਼ ਜਹਾਜ਼ ਦੇ ਜ਼ਰੀਏ ਜੋ ਕਿ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਜਾਂਦਾ ਹੈ। ਕਈ ਆਗੂਆਂ ਦੇ ਵੱਲੋਂ ਇਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਗਏ ਕਿ ਆਖਰਕਾਰ ਉਹ ਪਲੇਨ ਅੰਮ੍ਰਿਤਸਰ ਦੇ ਵਿੱਚ ਹੀ ਲੈਂਡ ਕਿਉਂ ਕੀਤਾ, ਤੇ ਇਸ ਨੂੰ ਲੈ ਕੇ ਤਮਾਮ ਜਿਹੜੇ ਕਿ ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਤੇ ਇਹ ਮੁੱਦਾ ਵੀ ਪ੍ਰਧਾਨ ਮੰਤਰੀ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਅੱਗੇ ਚੁੱਕਿਆ ਜਾ ਸਕਦਾ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪਾਰਟੀ ਦੇ ਕਾਰਨ ਦੱਸੋ ਨੋਟਿਸ, ਹਰਿਆਣਾ ਬੀਜੇਪੀ ਪ੍ਰਧਾਨ ਮੀਡੀਆ ਤੋਂ ਹੀ ਆ ਮੀਡੀਆ ਨੂੰ ਜਿਹੜਾ ਕਿ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਹੈ, ਤੋਂ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸਨ ਤੇ ਇਸੇ ਦੌਰਾਨ ਅਨਿਲ ਵਿਜ ਦੇ ਵੱਲੋਂ ਕਿਹਾ ਗਿਆ ਹੈ ਪਾਰਟੀ ਦੇ ਕਾਰਨ ਦੱਸੋ ਨੋਟਿਸ ਤੇ ਅਨਿਲ ਵਿਜ ਨੇ ਚੁਟਕੀ ਲਈ ਹੈ। ਹਰਿਆਣਾ ਬੀਜੇਪੀ ਪ੍ਰਧਾਨ ਦੇ ਵੱਲੋਂ ਜਾਰੀ ਨੋਟਿਸ ਤੇ ਉਹ ਬੋਲੇ ਨੇ, ਉਹਨਾਂ ਦਾ ਕਹਿਣਾ ਹੈ ਕਿ ਮੀਡੀਆ ਤੋਂ ਹੀ ਨੋਟਿਸ ਬਾਰੇ ਪਤਾ ਲੱਗਿਆ, ਹਾਲੇ ਘਰ ਜਾਵਾਂਗਾ, ਠੰਡਾ ਠੰਡੇ ਪਾਣੀ ਦੇ ਨਾਲ ਨਹਾਵਾਂਗਾ, ਖਾਣਾ ਖਾਵਾਂਗਾ, ਫਿਰ ਜਵਾਬ ਦਿਆਂਗਾ। ਹਰਿਆਣਾ ਬੀਜੇਪੀ ਪ੍ਰਧਾਨ ਨੇ ਇਹ ਨੋਟਿਸ ਜਾਰੀ ਕੀਤਾ। ਪਾਰਟੀ ਦੇ ਵਿੱਚ ਅਨੁਸ਼ਾਸਨਹੀਣਤਾ ਨੂੰ ਲੈ ਕੇ ਦਰਅਸਲ ਅਨਿਲ ਵਿਜ ਦੇ ਖਿਲਾਫ ਨੋਟਿਸ ਜਾਰੀ ਕੀਤਾ ਗਿਆ, ਜਿੱਥੇ ਜਦੋਂ ਮੀਡੀਆ ਦੇ ਵੱਲੋਂ ਇਹ ਸਵਾਲ ਅਨਿਲ ਵਿਜ ਨੂੰ ਕੀਤਾ ਗਿਆ ਤਾਂ ਉਹਨਾਂ ਚੁਟਕੀ ਲੈਂਦੇ ਹੋਏ ਕਿਹਾ ਕਿ ਮੀਡੀਆ ਤੋਂ ਹੀ ਨੋਟਿਸ ਬਾਰੇ ਪਤਾ ਲੱਗਿਆ, ਹਾਲੇ ਘਰ ਜਾਵਾਂਗਾ, ਠੰਡੇ ਪਾਣੀ ਦੇ ਨਾਲ ਨਹਾਵਾਂਗਾ, ਖਾਣਾ ਖਾਵਾਂਗਾ ਤੇ ਫਿਰ ਜਵਾਬ ਦੇਵਾਂਗਾ।
अब शो का नोटिस भी आपके माध्यम से ही सामने आया और अब जवाब आपके माध्यम से थोड़ा देना।
यार माइक थोड़ा डाउन कर लो भाई।
मैंने पार्टी को देना। मैं तीन दिन से बंगलुरु में मैं वहां से आया हूँ, घर जाऊंगा, ठंडे पानी से नहाऊंगा, रोटी खाऊंगा, बैठकर मैं जवाब लिख दूंगा
यार थोड़ा माइक नीचे कर लो यार। भाजी मल्होत्रा जी ओए नहीं भाई पीछे कर लो यार।
सर सर ये कहा जा रहा है कि सीएम की सहमति से ही नोटिस जारी हुआ है।
और हाईकमान को भेज। मुझे नहीं पता क्या किसकी सहमति से।
आप।
ਰੁਖ ਕਰਾਂਗੇ ਅਗਲੀ ਖਬਰ ਦਾ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਹੀਂ, ਭਗੌੜਾ ਦਲ ਹੈ। ਇਹਨਾਂ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਲਾਗੂ ਨਹੀਂ ਕੀਤਾ ਗਿਆ। ਦੋ ਦਸੰਬਰ ਨੂੰ ਇਹ ਹੁੱਲੜਬਾਜ਼ ਲੈ ਕੇ ਆਏ ਸੀ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਦਸ ਤੋਂ ਪੰਦਰਾਂ ਦਿਨ ਪਹਿਲਾਂ ਹੀ ਇਸ ਦਾ ਇਲਮ ਹੋ ਗਿਆ ਸੀ, ਇਸੇ ਲਈ ਅਸੀਂ ਹੁੱਲੜਬਾਜ਼ੀ ਨੂੰ ਲੈ ਕੇ ਚਿੱਠੀ ਲਿਖੀ। ਚਿੱਠੀ ਲਿਖਣ ਦੇ ਬਾਵਜੂਦ ਅਕਾਲ ਤਖਤ ਸਾਹਿਬ ਤੇ ਗੁੰਡਾ ਬ੍ਰਿਗੇਡ ਆਈ, ਪਰ ਅਕਾਲ ਤਖਤ ਸਾਹਿਬ ਦੇ ਪ੍ਰਭਾਵ ਕਰਕੇ ਕੋਈ ਵੀ ਸਿਰ ਨਹੀਂ ਚੁੱਕ ਸਕਿਆ। ਤਾਂ ਸਿੱਧੇ ਤੌਰ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਸੁਖਬੀਰ ਸਿੰਘ ਬਾਦਲ ਤੇ ਹਮਲਾਵਰ ਨੇ। ਦਰਅਸਲ ਪਿਛਲੇ ਦਿਨ ਹੀ ਐਸਜੀਪੀਸੀ ਅੰਤਰਿਮ ਕਮੇਟੀ ਦੇ ਵੱਲੋਂ ਜੋ ਕਿ ਵੱਡੀ ਕਾਰਵਾਈ ਕੀਤੀ ਗਈ, ਗਿਆਨੀ ਹਰਪ੍ਰੀਤ ਸਿੰਘ ਦੀਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾਵਾਂ ਪੱਕੇ ਤੌਰ ਤੇ ਖਤਮ ਕਰ ਦਿੱਤੀਆਂ ਗਈਆਂ ਤੇ ਇਸ ਦੇ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸਿੱਧਾ ਹਮਲਾ ਬੋਲਿਆ ਗਿਆ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਹੀਂ, ਭਗੌੜਾ ਦਲ ਹੈ। ਇਹਨਾਂ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ।
ਪਹਿਲੀ ਤਵੀ ਪਤਾ ਕਿਹੜੀ ਬਣੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੇ, ਕਰ ਲਿਆ ਜੇ ਕੰਮ। ਤੀਜੀ ਤਵੀ ਬੰਨਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨਤੀ, ਪੈਸਾ ਬੜਾ ਆਪਣੇ ਕੋਲੇ, ਬਹੁਤ ਪੈਸਾ ਹੈ, ਪਰਵਾਹ ਨਾ ਕਰੋ। ਤੇ ਪੰਜਵੀਂ ਤਵੀ ਬੰਨਤੀ, ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਡ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਇੱਕ ਛੇਵੀਂ ਤਵੀ ਬੰਨਤੀ, ਆਪਣੇ ਕੋਲ ਜੀ ਚਾਪਲੂਸ ਬਹੁਤ ਹੈ ਜੀ, ਫਿਕਰ ਕਾਹਦੀ ਹੈ? ਤੇ ਸੱਤਵੀਂ ਤਵੀ ਬੰਨਤੀ, ਆਪਣੇ ਕੋਲੇ ਚੋਣ ਨਿਸ਼ਾਨ ਵੀ ਹੈਗਾ ਜੀ। ਤੇ ਨਸ਼ਾ ਕਿਹੜਾ ਪਿਆ ਤਾ? ਹੰਕਾਰ ਦਾ। ਕਹਿੰਦੇ ਮਾਰ ਢੋਡਾ ਅਕਾਲ ਤਖਤ ਨੂੰ, ਤੇ ਉਹਨੇ ਢੋਡਾ ਮਾਰਨੀਆਂ ਸ਼ੁਰੂ ਕਰਤੀਆਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂ ਨਾ।